Malerkotla_Times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਸ਼ਵਨੀ ਸੋਢੀ। ਦੋ ਦਸੰਬਰ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ। ਅੱਜ ਤੁਹਾਨੂੰ ਮਾਲੇਰਕੋਟਲਾ ਸਬਜ਼ੀ ਮੰਡੀ ਦਾ ਦੌਰਾ ਕਰਵਾਉਂਦੇ ਹਾਂ, ਜਿੱਥੇ ਕਿ ਤੁਹਾਨੂੰ ਮੌਸਮ ਅਨੁਸਾਰ ਤਰੋ ਤਾਜ਼ੀਆਂ ਸਬਜ਼ੀਆਂ ਹਰ ਸਮੇਂ ਮਿਲ ਜਾਣਗੀਆਂ। ਸਬਜ਼ੀ ਮੰਡੀ ਵਿੱਚ ਵੇਚਣ ਲਈ ਆਇਆ ਪਾਲਕ, ਪਿਆਜ਼, ਸੁੱਕੇ ਮੇਵੇ, ਕੇਲੇ, ਖੀਰੇ, ਜੋ ਕਿ ਬਾਹਰ ਸਪਲਾਈ ਕੀਤੇ ਜਾਂਦੇ ਹਨ। ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦੀਆਂ ਵੀ ਇੱਥੇ ਦੁਕਾਨਾਂ ਸਜਦੀਆਂ ਹਨ। ਸਪੈਸ਼ਲ ਖੋਏ ਵਾਲੀ ਲੱਸੀ, ਗਰਮ ਗੁਲਾਬ ਜਾਮਣ ਤੇ ਗਜਰੇਲਾ, ਗਾਜਰ ਪਾਕ, ਸਟੀਕਰ, ਸ਼ਿਮਲਾ ਮਿਰਚ, ਗਾਜਰਾਂ, ਮਟਰ। ਬਾਕੀ ਅਗਲੇ ਬਲੌਗ 'ਚ।